ਮੈਂ 2 ਮਿੰਟ ਹੀ ਲੈਣੇ ਆ। ਪ੍ਰਧਾਨਗੀ ਮੰਡਲ ਡਾਕਟਰ ਸਰਦਾਰ ਡਾਕਟਰ ਤੇਜਵੰਤ ਮਾਨ ਜੀ, ਲਖਵਿੰਦਰ ਜੋਹਲ ਜੀ, ਡਾਕਟਰ ਭਗਵੰਤ ਜੀ ਤੇ ਪੰਡਾਲ ਵਿੱਚ ਮੇਰੀਆਂ ਭੈਣਾਂ ਤੇ ਮੇਰੇ ਵੀਰ ਲੇਖਕ ਦੋਸਤੋ, ਪਹਿਲਾਂ ਤਾਂ ਵਧਾਈ ਦਿੰਦੇ ਆ ਅਮਰ ਗਰਗ ਕਲਮਦਾਨ ਤੇ ਪ੍ਰੇਮਲਤਾ ਪ੍ਰਿੰਸੀਪਲ ਜੀ ਨੂੰ, ਜਿਨ੍ਹਾਂ ਦੀ ਕਿਤਾਬ ਅੱਜ ਗੋਸ਼ਟੀ ਹੋ ਰਹੀ ਹੈ। ਸਾਡੇ ਛੋਟੇ ਵੀਰ ਅੱਜ ਆ ਨਹੀਂ ਸਕੇ, ਨਿੰਦਰ ਢਿੰਗਿਆਣ ਜੀ ਵੀ, ਉਹਨਾਂ ਦਾ ਵੀ ਸਨਮਾਨ ਕਰਿਆ ਸੀ ਸੰਗਰੂਰ ਸਾਹਿਤ ਸਭਾ ਨੇ, ਜੋ ਹੱਕ ਵੀ ਬਣਦਾ ਸੀ। ਜਿਨ੍ਹਾਂ ਦੀ ਯਾਦ ਦੇ ਵਿੱਚ ਇਹ ਪ੍ਰੋਗਰਾਮ ਕਰਵਾਇਆ ਗਿਆ ਹੈ, ਡਾਕਟਰ ਭੀਮ ਰਾਓ ਅੰਬੇਡਕਰ ਜੀ, ਇਹਨਾਂ ਬਾਰੇ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਬਹੁਤ ਹੀ ਗਰੀਬੀ ਦੇ ਵਿੱਚੋਂ ਉੱਠ ਕੇ ਕਿਹੜੀ ਉੱਪਰ ਸਟੇਜ ਤੇ ਪਹੁੰਚੇ। ਮਾਪਿਆਂ ਦੀ 14ਵੀਂ ਔਲਾਦ ਸੀ, ਬੜੀ ਗਰੀਬੀ ਦੇ ਵਿੱਚ ਸਭ ਤੋਂ ਵੱਧ ਡਿਗਰੀਆਂ ਵੀ ਪ੍ਰਾਪਤ ਕਰ ਗਏ। ਐਵੇਂ ਜੀ ਨਿੰਦਰ ਸਾਡਾ ਵੀਰ, ਛੋਟੀ ਜਿਹੀ ਉਮਰ 'ਚ ਉਹਨੇ ਵੀ ਬਹੁਤ ਜ਼ਿਆਦਾ ਮਤਲਬ ਆਪਣਾ ਨਾਮ ਕਮਾਇਆ, ਕਿਉਂਕਿ ਨਹੀਂ ਉਸ ਉਮਰ ਦੇ ਵਿਅਕਤੀ ਤਾਂ ਬਾਈ ਜੀ ਇੱਥੇ ਰਚਨਾ ਗਾ ਕੇ ਗਏ ਹੈ, ਲੱਚਰ ਵੱਲ ਨੂੰ ਭੱਜਦੇ ਹੁੰਦੇ ਆ, ਪਰ ਉਹਨੇ ਬਹੁਤ ਸੋਹਣਾ ਲਿਖਿਆ। ਇੱਥੇ ਗੱਲ ਚਾਰ ਮਾਵਾਂ ਦੀ ਕੀਤੀ ਗਈ ਹੈ, ਲਿਖਣ 'ਚ ਤਿੰਨ ਆਈਆਂ, ਪਰ ਗੱਲ ਚਾਰ ਮਾਵਾਂ ਦੀ ਕੀਤੀ ਗਈ ਹੈ। ਜਨਮ ਦੇਣ ਵਾਲੀ ਮਾਤਾ, ਉਹ ਵੀ ਮਾਤਾ ਦੇ ਸਪੁੱਤਰਾਂ ਨੇ ਵੰਡ ਵਡਈਆ ਕਰਤਾ ਮਾਤਾ ਦਾ, ਕਈਆਂ ਨੇ ਬਿਰਧ ਆਸ਼ਰਮ ਦੇ ਵਿੱਚ ਭੇਜਤੀਆਂ, ਨਿਰਾਦਰ ਕੀਤਾ ਗਿਆ ਮਾਂ ਦਾ। ਦੂਜੀ ਧਰਤੀ ਮਾਂ ਸਾਡੇ ਵਿਗਿਆਨੀਆਂ ਨੇ, ਖੋਜੀਆਂ ਨੇ ਚੀਰ ਪਾੜ ਕੀਤੀ, ਭੁਚਾਲ ਆਉਣੇ ਸ਼ੁਰੂ ਹੋ ਗਏ, ਜ਼ਹਿਰੀਲੀ ਬਣਾਤੀ। ਤੀਜੀ ਸਾਡੀ ਜਿਹੜੀ ਮਾਂ ਬੋਲੀ ਪੰਜਾਬੀ ਹੈ, ਉਹਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਸੱਭਿਆਚਾਰ ਦਾ ਸਾਡੇ ਦਾ ਘਾਣ ਕਿਵੇਂ ਹੋ ਰਿਹਾ ਹੈ। ਅੱਜ ਅੰਗਰੇਜ਼ੀ ਨੂੰ ਸਾਡੇ ਵੀਰ ਮੂੰਹ ਮਾਰ ਰਹੇ ਹੈ, ਜਨਮ ਲੈ ਕੇ ਮਾਂ ਬੋਲੀ ਪੰਜਾਬੀ ਦੇ ਬਿਲਕੁਲ ਕਹਿਣ ਤੋਂ ਸੰਕੋਚ ਕਰਦੇ ਆ। ਘਰਾਂ ਦੇ ਵਿੱਚ ਵੀ ਸਾਡੇ ਅਨਪੜ੍ਹ ਜਿਹੜੇ ਵੀਰ ਨੇ, ਉਹ ਵੀ ਇਹੋ ਜਿਹੇ ਮਤਲਬ ਬੱਚਿਆਂ ਨੂੰ ਦਾਦਾ ਬਾਬਾ ਕਹਿੰਦੇ ਹੁੰਦੇ, ਕਿੰਨਾ ਪਿਆਰਾ ਸ਼ਬਦ ਸੀ। ਹੁਣ ਦਾਦੂ, ਨਾਨੂ, ਮਾਮੂ, ਚਾਚੂ, ਆਂਟੀ, ਕੀ ਇਹ ਦੱਸੋ ਬੱਚਿਆਂ ਤੇ ਕਿਹੋ ਜਿਹਾ ਅਸਰ ਪੈਂਦਾ? ਮੈਂ ਆਪਦੇ ਬੱਚੇ ਨੂੰ ਲੜਦਾ ਹੁੰਦਾ ਵੀ ਜੇ ਬਾਈ ਲੱਗਦਾ ਤਾਂ ਬਾਈ ਕਹਿਣਾ, ਚਾਚਾ ਲੱਗਦਾ ਚਾਚਾ, ਤਾਇਆ ਲੱਗਦਾ ਤਾਇਆ। ਸਾਡੀ ਚੌਥੀ ਮਾਂ ਦੀ ਗੱਲ ਹੋਈ ਹੈ ਗਊ ਮਾਤਾ, ਸੜਕਾਂ ਤੇ ਫਿਰਦੀ ਹੈ ਵਿਚਾਰੀ, ਜਿਹੜੇ ਉਹਦੇ ਬੈਲ ਸੀ ਉਹ ਵੀ ਸੜਕਾਂ ਤੇ ਫਿਰਦੇ ਆ, ਕੋਈ ਕੁੱਟਦਾ, ਕੋਈ ਮਾਰਦਾ ਕਿਸੇ ਨੂੰ, ਉਹ ਮਾਰ ਦਿੰਦੇ ਆ। ਗਊਸ਼ਾਲਾ ਆਮ ਬਣੀਆਂ ਨੇ, ਪਰ ਉੱਥੇ ਦੁਧਾਰੂ ਗਊਆਂ ਨੂੰ ਰੱਖਿਆ ਜਾਂਦਾ ਹੈ। ਜਿਹੜੀਆਂ ਬਾਹਰ ਫਿਰਦੀਆਂ ਉਹ ਤਾਂ ਫਿਰਦੀਆਂ, ਉਹਨਾਂ ਦਾ ਕੋਈ ਸੰਭਾਲ ਸੰਭਾਲ ਨਹੀਂ ਹੈ। ਇਹ ਜਿਹੜੀਆਂ ਚਾਰ ਸਾਡੀਆਂ ਮਾਵਾਂ ਦੀ ਗੱਲ ਕਰੀ ਗਈ ਹੈ, ਇਹਨਾਂ ਦਾ ਨਿਰਾਦਰ ਹੋ ਰਿਹਾ। ਜਦੋਂ ਤਿੰਨ ਲੇਖ ਪੜ੍ਹੇ ਗਏ ਨੇ ਕਿਤਾਬ ਦੇ ਉੱਤੇ, ਮਤਲਬ ਮੈਂ ਨਾਲ ਜਿਵੇਂ ਸੱਭਿਆਚਾਰ ਤਿੰਨ ਮਾਵਾਂ ਦਾ ਪਸਾਰ, ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਨਾਲ ਗਿਆਨ ਖਜ਼ਾਨਾ ਵੀ ਲਿਖਿਆ ਜਾਂਦਾ, ਕਿਉਂਕਿ ਇੰਨਾ ਗਿਆਨ ਮੈਨੂੰ ਉਹਨਾਂ ਤਿੰਨਾਂ ਲੇਖਾਂ ਦੇ ਵਿੱਚੋਂ ਮਿਲਿਆ। ਸਾਡੀ ਪੁਰਾਣੀ ਸੱਭਿਅਤਾ ਸਾਰੀ ਦੀ ਸਾਰੀ ਇਹ ਕਿਤਾਬ ਦੇ ਵਿੱਚ ਮਤਲਬ ਆ ਰਹੀ ਹੈ, ਪੜ੍ਹਾਂਗੇ, ਹਲੇ ਮੈਂ ਪੜ੍ਹੀ ਨਹੀਂ, ਬਹੁਤ ਵਧੀਆ ਲੱਗੀ ਮੈਨੂੰ ਇਹ ਗੱਲ। ਹੁਣ ਮੈਂ ਇੱਕ ਸ਼ੇਅਰ, ਸਿਰਫ ਇੱਕੋ ਹੀ ਸ਼ੇਅਰ ਬੋਲ ਕੇ ਆਪਣੀ ਥਾਂ ਲਊਂ। ਮਾਂ ਬੋਲੀ ਪੰਜਾਬੀ ਤੇ ਹੈ। ਜੇ ਅਜੇ ਵੀ ਨਾ ਸੰਭਲੇ ਪੁੱਤਰੋ ਵੇ, ਤਾਂ ਅੱਗੇ ਗੁਲਾਮ ਜੰਜੀਰੀ ਤਿਆਰ ਹੈ। ਪੰਜਾਬੀ ਮਾਂ ਬੋਲੀ ਵਰਗਾ ਦੁਨੀਆ ਤੇ ਪ੍ਰੀਤੀ ਮਾਨਾ ਮਿਲਦਾ ਨਾ ਪਿਆਰ ਹੈ, ਪ੍ਰੀਤੀ ਮਾਨਾ ਮਿਲਦਾ ਨਾ ਪਿਆਰ ਹੈ। ਕਿਸੇ ਕੌਮ ਨੂੰ ਖਤਮ ਕਰਨ ਲਈ ਉਸ ਦੀ ਬੋਲੀ ਤੇ ਕਬਜ਼ਾ ਕਿਵੇਂ ਕਰਨਾ ਹੈ, ਦੁਸ਼ਮਣਾਂ ਦੀਆਂ ਨਜ਼ਰਾਂ ਟਿਕੀਆਂ ਰਹਿੰਦੀਆਂ, ਫਿਰ ਗੁਲਾਮੀ ਦੀਆਂ ਜੰਜੀਰਾਂ ਵੱਢਣ ਲਈ ਸਦੀਆਂ ਲੱਗਦੀਆਂ, ਲੱਖਾਂ ਕੁਰਬਾਨੀਆਂ ਕਰਨੀਆਂ ਪੈਂਦੀਆਂ, ਲੱਖਾਂ ਕੁਰਬਾਨੀਆਂ ਕਰਨੀਆਂ ਪੈਂਦੀਆਂ।
ਬਾਜ ਸਿੰਘ ਮਹਿਲੀਆ ਜੀ। ਉਸ ਤੋਂ ਬਾਅਦ ਵਾਲੇ ਨਾਂ ਵੀ ਸੁਣ ਲਓ। ਡਾਕਟਰ ਜਗਦੀਪ ਕੌਰ ਪ੍ਰਿੰਸੀਪਲ ਸਾਹਿਬ, ਜੋਰਾ ਸਿੰਘ ਮੰਡੇਰ, ਰਾਕੇਸ਼ ਸ਼ਰਮਾ, ਸੁਰਿੰਦਰ ਨਾਗਰਾ, ਸੁਰਿੰਦਰਪਾਲ ਕੌਰ ਰਸੀਆ, ਨਿਹਾਲ ਸਿੰਘ ਮਾਨ।
ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਔਰ ਮੈਂ ਦੱਸਣਾ ਚਾਹਾਂਗਾ ਕਿ ਮੈਂ ਮੁੱਖ ਤੌਰ 'ਤੇ ਬਾਲ ਸਾਹਿਤ ਹੀ ਲਿਖਣਾ ਤੇ ਕੁਛ ਲਾਈਨਾਂ ਮੈਂ ਆਪ ਦੀ ਨਜ਼ਰ ਕਰਨ ਲੱਗਾ ਹਾਂ ਮਾਂ ਬੋਲੀ ਪੰਜਾਬੀ ਬਾਰੇ। ਮਾਂ ਬੋਲੀ ਪੰਜਾਬੀ ਸਾਡੀ, ਸਾਰੇ ਇਸ ਨੂੰ ਪਿਆਰ ਕਰੋ। ਮਾਂ ਬੋਲੀ ਦਾ ਸਦਾ ਆਪਣੀ ਮਾਂ ਵਾਲਾ ਸਤਿਕਾਰ ਕਰੋ। ਮਾਂ ਬੋਲੀ ਪੰਜਾਬੀ ਸਾਡੀ, ਮਿਸ਼ਰੀ ਵਾਂਗੂ ਮਿੱਠੀ ਲੱਗੇ ਬੋਲੀਏ ਜਦੋਂ ਪੰਜਾਬੀ।
ਸਭ ਬੋਲੀਆਂ ਵਿੱਚੋਂ ਹੈਗੀ ਇਸ ਦੀ ਟੌਰ ਨਵਾਬੀ। ਸਭ ਬੋਲੀਆਂ ਵਿੱਚੋਂ ਹੈਗੀ ਇਸ ਦੀ ਟੌਰ ਨਵਾਬੀ। ਟੱਪੇ ਮਾਹੀਏ ਗਾ ਕੇ ਇਸ ਦੇ ਰੂਹ ਆਪਣੀ ਸਰਸ਼ਾਰ ਕਰੋ। ਮਾਂ ਬੋਲੀ ਪੰਜਾਬੀ ਸਾਡੀ, ਸਾਰੇ ਇਸ ਨੂੰ ਪਿਆਰ ਕਰੋ। ਨਾਥਾਂ ਜੋਗੀਆਂ ਨੇ ਵੀ ਇਸ ਬੋਲੀ ਦੀ ਮਿੱਠਤ ਮਾਣੀ। ਨਾਥਾਂ ਜੋਗੀਆਂ ਨੇ ਵੀ ਇਸ ਬੋਲੀ ਦੀ ਮਿੱਠਤ ਮਾਣੀ। ਸਾਡੇ ਗੁਰੂਆਂ ਇਸ ਬੋਲੀ ਵਿੱਚ ਰਚੀ ਹੈ ਗੁਰਬਾਣੀ। ਇਸ ਨੂੰ ਪੜ੍ਹਨ ਲਿਖਣ ਬੋਲਣ ਤੋਂ ਕਦੇ ਨਾ ਇਨਕਾਰ ਕਰੋ। ਮਾਂ ਬੋਲੀ ਪੰਜਾਬੀ ਸਾਡੀ, ਸਾਰੇ ਇਸ ਨੂੰ ਪਿਆਰ ਕਰੋ। ਹਾਸ਼ਮ ਵਾਰਸ ਬੁੱਲ੍ਹੇ ਸ਼ਾਹ ਇਸ ਨੂੰ ਸੀ ਅਪਣਾਇਆ। ਕਾਦਰ ਯਾਰ ਤੇ ਸ਼ਾਹ ਮੁਹੰਮਦ ਇਸ ਦਾ ਮਾਣ ਵਧਾਇਆ। ਬਣ ਝੰਡਾ ਬਰਦਾਰ ਇਸ ਦੇ ਥਾਂ ਥਾਂ ਤੇ ਪ੍ਰਚਾਰ ਕਰੋ। ਮਾਂ ਬੋਲੀ ਪੰਜਾਬੀ ਸਾਡੀ, ਸਾਰੇ ਇਸ ਨੂੰ ਪਿਆਰ ਕਰੋ। ਹੋਰ ਭਾਸ਼ਾਵਾਂ ਸਿੱਖੋ ਬੇਸ਼ੱਕ, ਇਸ ਨੂੰ ਨਾ ਭੁਲਾਇਓ। ਮਾਂ ਤਾਂ ਆਖਰ ਮਾਂ ਹੁੰਦੀ ਏ, ਇਸ ਦੀ ਸ਼ਾਨ ਵਧਾਇਓ। ਮਾਂ ਬੋਲੀ ਤੋਂ ਮੁਖ ਨਹੀਂ ਮੋੜਨਾ, ਆਓ ਸਭ ਇਕਰਾਰ ਕਰੋ। ਮਾਂ ਬੋਲੀ ਪੰਜਾਬੀ ਸਾਡੀ, ਸਾਰੇ ਇਸ ਨੂੰ ਪਿਆਰ ਕਰੋ। ਮਾਂ ਬੋਲੀ ਪੰਜਾਬੀ ਸਾਡੀ, ਸਾਰੇ ਇਸ ਨੂੰ ਪਿਆਰ ਕਰੋ। ਧੰਨਵਾਦ।
ਜਗਦੀਪ ਕੌਰ ਜੀ, ਡਾਕਟਰ ਜਗਦੀਪ ਕੌਰ, ਪ੍ਰਿੰਸੀਪਲ ਸਾਹਿਬ। ਸਾਰਿਆਂ ਨੂੰ ਬੇਨਤੀ ਹੈ ਜਿਹੜੇ ਹੁਣ ਬੋਲਣਗੇ ਵੀ ਜੇ ਤੁਸੀਂ ਕਿਤਾਬ ਤੇ ਬੋਲ ਰਹੇ ਹੋ ਤਾਂ ਥੋੜ੍ਹਾ ਜਿਹਾ ਹੱਥ ਖਿੱਚ ਲਿਓ, ਸ਼ਾਰਟ ਜਿਹਾ ਰੱਖਿਓ।